ਬੀਜੇਪੀ ਆਗੂ ਦੇ ਧਮਕੀ ਦੇ ਬਿਆਨ ਤੇ ਭੜਕੀ ਕਾਂਗਰਸ, ਕਿਹਾ ਰਾਹੁਲ ਨੂੰ ਸ਼ਰੇਆਮ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਨੇ ਧਮਕੀਆਂ, ਚੁੱਪ ਕਿਉਂ ਨੇ ਪ੍ਰਧਾਨ ਮੰਤਰੀ ਮੋਦੀ? ਤਰਵਿੰਦਰ ਸਿੰਘ ਮਰਵਾਹ ਨੇ ਕਿਹਾ ਸੀ ਰਾਹੁਲ ਦਾ ਹੋਵੇਗਾ ਦਾਦੀ ਵਰਗਾ ਹਾਲ। ਬੀਜੇਪੀ ਆਗੂ ਤੇ ਰਾਜਾ ਵੜਿੰਗ ਦਾ ਵੀ ਪਲਟਵਾਰ, ਬੋਲੇ ਰਾਹੁਲ ਗਾਂਧੀ ਵੱਲ ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕਦਾ, ਅਸੀਂ ਚੂੜੀਆਂ ਨਹੀਂ ਪਾਈਆਂ। ਇਕਬਾਲ ਸਿੰਘ ਲਾਲਪੁਰਾ ਨੇ ਆਪਣੇ ਵਿਵਾਦਿਤ ਬਿਆਨ ਦੇ ਲਈ ਮੰਗੀ ਮੁਆਫੀ, ਕਿਹਾ ਮੈਂ ਆਪਣੀ ਗਲਤੀ ਕਰਦਾ ਹਾਂ ਸਵੀਕਾਰ, ਗੁਰੂ ਨਾਨਕ ਦੇਵ ਜੀ ਨੂੰ ਦੱਸਿਆ ਸੀ ਭਗਵਾਨ ਵਿਸ਼ਨੂੰ ਦਾ ਅਵਤਾਰ। ਚੰਡੀਗੜ੍ਹ ਗ੍ਰੇਨੇਡ ਹਮਲੇ ਦਾ ਜੁੜ ਰਿਹਾ ਵਿਦੇਸ਼ੀ ਕਨੈਕਸ਼ਨ, ਵਿਦੇਸ਼ ਦੇ ਵਿੱਚ ਬੈਠੇ ਹੈਪੀ ਪਸ਼ੀਆ ਨੇ ਕਥਿਤ ਪੋਸਟ ਦੇ ਵਿੱਚ ਲਈ ਜ਼ਿੰਮੇਵਾਰੀ। ਨਕੋਦਰ ਗੋਲੀकांड ਦਾ ਜ਼ਿਕਰ ਕਰਦਿਆਂ ਰਿਟਾਇਰਡ ਪੁਲਿਸ ਅਧਿਕਾਰੀ ਤੋਂ ਬਦਲਾ ਲੈਣ ਦੀ ਲਿਖੀ ਗੱਲ। ਪੰਜਾਬ ਦੇ ਵਿੱਚ ਹੋਰ ਵਧੀ ਮਰੀਜ਼ਾਂ ਦੀ ਮੁਸ਼ਕਿਲ, ਚਾਰ ਦਿਨਾਂ ਦੇ ਲਈ ਸਰਕਾਰੀ ਹਸਪਤਾਲਾਂ ਦੀ ਓਪੀਡੀ ਮੁਕੰਮਲ ਬੰਦ, ਸਰਕਾਰ ਦੇ ਵੱਲੋਂ ਲਿਖਤੀ ਭਰੋਸਾ ਨਾ ਮਿਲਣ ਤੇ ਡਾਕਟਰਾਂ ਦੀ ਹੜਤਾਲ ਜਾਰੀ। ਸਿਹਤ ਮੰਤਰੀ ਬੋਲੇ ਜ਼ਿੱਦ ਉੱਤੇ ਅੜੇ ਹੋਏ ਨੇ ਡਾਕਟਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦੇ ਦੇ ਵਿੱਚ ਜ਼ਿਕਰ ਅੱਜ ਅਸੀਂ ਬਿਆਨਾਂ ਦਾ ਕਰਾਂਗੇ ਤੇ ਨਾਲ ਨਾਲ ਮੁਸ਼ਕਿਲ ਦਾ ਕਰਾਂਗੇ। ਦਰਅਸਲ ਬਿਆਨਾਂ ਦੀ ਵਜ੍ਹਾ ਦੇ ਨਾਲ ਮੁਸ਼ਕਿਲ ਹੋ ਰਹੀ ਹੈ ਤੇ ਹੜਤਾਲਾਂ ਦੀ ਵਜ੍ਹਾ ਨਾਲ ਵੀ ਮੁਸ਼ਕਿਲ ਹੋ ਰਹੀ ਹੈ ਔਰ ਉਹ ਹਸਪਤਾਲ ਤੋਂ ਲੈ ਕੇ ਬਿਜਲੀ ਬੋਰਡ ਦੇ ਦਫ਼ਤਰ ਤੱਕ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜਦੋਂ ਹੜਤਾਲਾਂ ਹੁੰਦੀਆਂ ਨੇ ਫਿਰ ਆਮ ਲੋਕਾਂ ਨੂੰ ਸਿੱਧੇ ਤੌਰ ਤੇ ਫਰਕ ਤਾਂ ਪੈਂਦਾ ਹੈ। ਅੱਜ ਇਹਨਾਂ ਸਾਰੇ ਖਬਰਾਂ ਦਾ ਜ਼ਿਕਰ ਹੋਵੇਗਾ ਅੱਜ ਦੇ ਪ੍ਰੋਗਰਾਮ ਦੇ ਵਿੱਚ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਪੂਜਾ ਤੋਂ, ਜਾਂ ਪੂਜਾ ਅਰਚਨਾ ਜੋ ਗਣਪਤੀ ਉਤਸਵ ਦੇ ਦੌਰਾਨ ਕੀਤੀ ਗਈ, ਖੂਬ ਚਰਚਾ ਦੇ ਵਿੱਚ ਹੈ। ਪ੍ਰਧਾਨ ਮੰਤਰੀ ਮੋਦੀ ਦੇ ਚੀਫ ਜਸਟਿਸ ਆਫ ਇੰਡੀਆ ਦੇ ਘਰ ਜਾ ਕੇ ਗਣਪਤੀ ਪੂਜਾ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਉੱਤੇ ਵਿਰੋਧੀ ਕਾਂਗਰਸ ਸਵਾਲ ਚੁੱਕ ਰਹੇ ਨੇ। ਰਾਜ ਸਭਾ ਐਮਪੀ ਅਤੇ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਕਪਿਲ ਸਿੱਬਲ ਨੇ ਕਿਹਾ ਕਿ ਉਹ ਹੈਰਾਨ ਨੇ, ਇੱਕ ਪ੍ਰਧਾਨ ਮੰਤਰੀ ਦਾ ਸੀਜੇਆਈ ਦੇ ਘਰ ਜਾਣਾ ਸੁਪਰੀਮ ਦੇ ਲਈ ਸਹੀ ਨਹੀਂ ਹੈ।
I was really surprised when I saw this clip that was going viral.
ਪ੍ਰਧਾਨ ਮੰਤਰੀ ਮੋਦੀ ਬੁੱਧਵਾਰ ਸ਼ਾਮ ਸੁਪਰੀਮ ਕੋਰਟ ਦੇ ਮੁੱਖ ਜੱਜ ਡੀ ਵਾਈ ਚੰਦਰਚੂੜ ਦੇ ਘਰ ਪਹੁੰਚੇ ਸਨ। ਪੀਐਮ ਮੋਦੀ ਨੇ ਸੀਜੇਆਈ ਦੇ ਘਰ ਗਣਪਤੀ ਪੂਜਾ 'ਚ ਹਿੱਸਾ ਲਿਆ। ਇਸ ਪੂਰੇ ਪ੍ਰੋਗਰਾਮ ਦਾ ਇੱਕ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਪ੍ਰਧਾਨ ਮੰਤਰੀ ਗਣਪਤੀ ਪੂਜਾ ਕਰ ਰਹੇ ਨੇ। ਪੀਐਮ ਮੋਦੀ ਦਾ ਸੀਜੇਆਈ ਅਤੇ ਉਹਨਾਂ ਦੀ ਪਤਨੀ ਨੇ ਸਵਾਗਤ ਕੀਤਾ। ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਨੇ ਗਣਪਤੀ ਦੀ ਆਰਤੀ ਵੀ ਕੀਤੀ ਤੇ ਇਸ ਦੌਰਾਨ ਸੀਜੇਆਈ ਅਤੇ ਉਹਨਾਂ ਦੀ ਪਤਨੀ ਕਲਪਨਾ ਦਾਸ ਚੰਦਰਚੂੜ ਵੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਸਨ। ਜਦੋਂ ਦੇਸ਼ ਦੇ ਦੋ ਸਭ ਤੋਂ ਵੱਡੇ ਜਾਂ ਤਾਕਤਵਰ ਆਪਾਂ ਕਹੀਏ ਕਿ ਲੋਕ ਇਕੱਠੇ ਹੋਣ, ਉਹਨਾਂ ਦੀ ਵੀਡੀਓ ਸਾਹਮਣੇ ਆਵੇ ਤੇ ਉਸ ਦੇ ਉੱਤੇ ਵਿਰੋਧੀ ਸਵਾਲ ਚੁੱਕਣ, ਫਿਰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਮਰੀਕਾ ਦੇ ਵਿੱਚ ਸਿੱਖਾਂ ਨੂੰ ਲੈ ਕੇ ਦਿੱਤੇ ਗਏ ਬਿਆਨ ਤੋਂ ਬਾਅਦ ਹੁਣ ਰਾਹੁਲ ਗਾਂਧੀ ਦੇ ਲਈ ਇੱਕ ਬਿਆਨ ਦਿੱਤਾ ਗਿਆ, ਧਮਕੀ ਭਰਿਆ ਬਿਆਨ ਸਾਹਮਣੇ ਆਇਆ।
ਤੇ ਇਹ ਦਿੱਲੀ ਦੇ ਸਿੱਖ ਬੀਜੇਪੀ ਆਗੂ ਤਰਵਿੰਦਰ ਸਿੰਘ ਮਰਵਾਹ ਨੇ ਦਿੱਤੀ, ਜਿਨ੍ਹਾਂ ਨੇ ਰਾਹੁਲ ਦਾ ਹਾਲ ਉਹਨਾਂ ਦੀ ਦਾਦੀ ਵਰਗਾ ਕਰਨ ਦੀ ਗੱਲ ਕਹੀ।
ਰਾਹੁਲ ਗਾਂਧੀ, ਬਾਜ਼ ਆ ਜਾ, ਨਹੀਂ ਤੇ ਆने ਵਾਲੇ ਟਾਈਮ ਵਿੱਚ ਤੇਰਾ ਵੀ ਉਹ ਹਾਲ ਹੋਏਗਾ ਰਾਹੁਲ ਗਾਂਧੀ, ਜੋ ਤੇਰੇ ਦਾਦੀ ਦਾ ਹਾਲ ਹੋਇਆ।
ਬੀਜੇਪੀ ਆਗੂ ਦੇ ਇਸ ਧਮਕੀ ਭਰੇ ਬਿਆਨ ਦੇ ਉੱਤੇ ਕਾਂਗਰਸ ਭੜਕ ਗਈ ਅਤੇ ਬੀਜੇਪੀ ਨੂੰ ਘੇਰਦਿਆਂ ਕਿਹਾ ਕਿ ਰਾਹੁਲ ਦੇ ਵੱਲ ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕਦਾ।
जिनको राहुल गांधी ने बनाया, कम से कम वो तो ना टिप्पा टिप्पणी करे और ना तो सिखों को कोई भड़काने का काम किया है, ना राहुल गांधी सिखों को कभी भड़काता है। अब बीजेपी वालों को राहुल गांधी से डर लगता है, वो बताएगा कि राहुल गांधी को हम ऐसा करेंगे। तो राहुल गांधी की आंख की तरफ भी जरा उठा के देख।
ਕਾਬਲੇ ਗੌਰ ਹੈ ਕਿ ਰਾਹੁਲ ਨੇ ਅਮਰੀਕਾ ਦੇ ਵਿੱਚ ਕਿਹਾ ਸੀ ਕਿ ਅੱਜ ਭਾਰਤ ਦੇ ਵਿੱਚ ਲੜਾਈ ਇਸ ਗੱਲ ਨੂੰ ਲੈ ਕੇ ਹੈ ਕਿ ਇੱਕ ਸਿੱਖ ਨੂੰ ਭਾਰਤ ਦੇ ਵਿੱਚ ਪਗੜੀ ਪਾਉਣ ਦੀ ਇਜਾਜ਼ਤ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਰਾਹੁਲ ਲਗਾਤਾਰ ਬੀਜੇਪੀ ਦੇ ਨਿਸ਼ਾਨੇ ਉੱਤੇ ਨੇ। ਤਾਂ ਖੂਬ ਸਿਆਸਤ ਇਸ ਬਿਆਨ ਦੇ ਉੱਤੇ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਧਰ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਜਨਰਲ ਸਕੱਤਰ ਸੀਤਾਰਾਮ ਯੇਚੁਰੀ ਦਾ ਬਹੱਤਰ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਤੇਜ਼ ਬੁਖਾਰ ਆਉਣ ਤੋਂ ਬਾਅਦ ਉਹਨਾਂ ਨੂੰ ਉੱਨੀ ਅਗਸਤ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਪੱਚੀ ਦਿਨ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਉਧਰ ਪ੍ਰਧਾਨ ਮੰਤਰੀ ਮੋਦੀ ਅਤੇ ਰਾਹੁਲ ਗਾਂਧੀ ਨੇ ਸੀਤਾਰਾਮ ਯੇਚੁਰੀ ਦੇ ਦੇਹਾਂਤ ਤੇ ਦੁੱਖ ਜਤਾਇਆ।
Parliamentarian. We both were in parliament together, worked together, coordinated together in order to articulate the left positions on various issues. It is a big loss for the entire left movement, communist movement.
Sitaram Yechury ਨੇ ਉੱਨੀ ਸੌ ਚੁਹੱਤਰ 'ਚ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ। ਉਹ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਦੇ ਨਾਲ ਜੁੜੇ। ਉੱਨੀ ਸੌ ਅਠੱਤਰ ਦੇ ਵਿੱਚ ਐਸਐਫਆਈ ਦੇ ਅਖਿਲ ਭਾਰਤੀ ਸੰਯੁਕਤ ਸਕੱਤਰ ਬਣੇ। ਉੱਨੀ ਸੌ ਚੁਰਾਸੀ 'ਚ ਸੀਪੀਆਈਐਮ ਦੀ ਕੇਂਦਰੀ ਸਮਿਤੀ ਦੇ ਲਈ ਚੁਣੇ ਗਏ। ਐਮਰਜੈਂਸੀ ਦੇ ਦੌਰਾਨ ਅੰਡਰਗਰਾਉਂਡ ਰਹੇ। ਐਮਰਜੈਂਸੀ ਦੇ ਦੌਰਾਨ ਯੇਚੁਰੀ ਜੇਐਨਯੂ ਦੇ ਵਿਦਿਆਰਥੀ ਸਨ। ਦੋ ਹਜ਼ਾਰ ਪੰਜ ਦੇ ਵਿੱਚ ਉਹ ਪਹਿਲੀ ਵਾਰ ਪੱਛਮੀ ਬੰਗਾਲ ਤੋਂ ਰਾਜ ਸਭਾ ਮੈਂਬਰ ਬਣੇ ਸਨ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸੀਪੀਆਈਐਮ ਦੇ ਜਨਰਲ ਸਕੱਤਰ ਚੁਣੇ ਗਏ। ਤੇ ਸੀਤਾ ਸੀਤਾਰਾਮ ਯੇਚੁਰੀ ਇੱਕ ਵੱਡੇ ਕਾਮਰੇਡ ਲੀਡਰ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਾਣਿਆ ਜਾਂਦਾ ਹੈ। ਉਹਨਾਂ ਦਾ ਦੇਹਾਂਤ ਹੋ ਗਿਆ। ਹੁਣ ਅੱਗੇ ਵਧਦੇ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਸੀਪੀਆਈ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਕਮਿਊਨਿਸਟ ਪਾਰਟੀ ਆਫ ਇੰਡੀਆ ਦੀ ਸਥਾਪਨਾ ਕਿੱਥੇ ਹੋਈ ਸੀ? ਏ ਬੁਖਾਰਾ, ਚਾਰ ਆਪਸ਼ਨਸ ਨੇ, ਬੀ ਤਾਸ਼ਕੰਦ, ਸੀ ਵੀਅਤਨਾਮ ਜਾਂ ਆਪਸ਼ਨ ਡੀ ਜਾਪਾਨ। ਇਹ ਸਵਾਲ ਇਸ ਕਰਕੇ ਹੈ ਕਿਉਂਕਿ ਸੀਤਾਰਾਮ ਯੇਚੁਰੀ ਸੀਪੀਆਈ ਦੇ ਨਾਲ, ਸੀਪੀਆਈਐਮ ਦੇ ਨਾਲ ਜੁੜੇ ਹੋਏ ਨੇ, ਜੁੜੇ ਹੋਏ ਸਨ ਤੇ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆਈ। ਇਸ ਕਰਕੇ ਅੱਜ ਅਸੀਂ ਸੀਪੀਆਈ ਦੇ ਨਾਲ ਜੁੜਿਆ ਹੋਇਆ ਸਵਾਲ ਤੁਹਾਡੇ ਸਾਹਮਣੇ ਰੱਖਿਆ ਹੈ ਔਰ ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਅੱਗੇ ਵਧਦੇ ਹਾਂ, ਬੀਜੇਪੀ ਦੀ ਗੱਲ ਹੋਏਗੀ। ਬੀਜੇਪੀ ਦੇ ਆਗੂ ਤੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਦਿੱਤੇ ਗਏ ਬਿਆਨ ਦੇ ਉੱਤੇ ਮੁਆਫੀ ਮੰਗੀ।
ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖਤੀ ਸਪਸ਼ਟੀਕਰਨ ਵੀ ਭੇਜਿਆ, ਜਿਸ ਦੇ ਵਿੱਚ ਉਹਨਾਂ ਨੇ ਬਿਨਾਂ ਕੋਈ ਦਲੀਲ ਦਿੱਤੇ ਆਪਣੀ ਗਲਤੀ ਮੰਨੀ ਹੈ। ਉਹਨਾਂ ਨੇ ਲਿਖਿਆ, ਗੁਰੂ ਪੰਥ ਦੇ ਦਾਸ ਤੇ ਇੱਕ ਨਿਮਾਣੇ ਸਿੱਖ ਵਜੋਂ ਦਾਸ ਇਕਬਾਲ ਸਿੰਘ ਲਾਲਪੁਰਾ ਬੇਨਤੀ ਕਰਦਾ ਹੈ ਕਿ ਮਿਤੀ ਚਾਰ ਸਤੰਬਰ ਦੋ ਹਜ਼ਾਰ ਚੌਵੀ ਨੂੰ ਦਿਆਲ ਸਿੰਘ ਕਾਲਜ ਦਿੱਲੀ ਦੇ ਵਿੱਚ ਹੋਏ ਇੱਕ ਸਮਾਗਮ ਸਮੇਂ ਮੇਰੇ ਵੱਲੋਂ ਸ਼੍ਰੀ ਗੁਰੂ ਨਾਨਕ ਬਾਰੇ ਹਿੰਦੂ ਦੇਵਤਾ ਭਗਵਾਨ ਵਿਸ਼ਨੂੰ ਦਾ ਅਵਤਾਰ ਕਹਿਣ ਆਦਿ ਦੇ ਦੋਸ਼ ਲੱਗੇ ਹਨ। ਮੈਂ ਬਿਨਾਂ ਤਰਕ ਤੇ ਇਸ ਦੀ ਕੋਈ ਵਿਆਖਿਆ ਦਿੱਤੇ ਆਪਣੀ ਗਲਤੀ ਸਵੀਕਾਰ ਕਰਦਾ ਹਾਂ। ਮੈਂ ਕਿਸੇ ਤਰਕ ਦੇ ਵਿਵਾਦ ਦੇ ਵਿੱਚ ਨਾ ਪੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਸੰਸਥਾ ਦੇ ਸਤਿਕਾਰ ਨੂੰ ਪੂਰਨ ਰੂਪ ਦੇ ਵਿੱਚ ਸਮਰਪਿਤ ਹਾਂ ਤੇ ਹਰ ਆਦੇਸ਼ ਦੀ ਪਾਲਣਾ ਕਰਾਂਗਾ। ਦਰਅਸਲ ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ ਗੁਰੂ ਨਾਨਕ ਦੇਵ ਜੀ ਨੂੰ ਭਗਵਾਨ ਵਿਸ਼ਨੂੰ ਦਾ ਅਵਤਾਰ ਦੱਸੇ ਜਾਣ ਤੇ ਐਸਜੀਪੀਸੀ ਨੇ ਸਖਤ ਇਤਰਾਜ਼ ਜਤਾਇਆ ਸੀ। ਖੈਰ, ਹੁਣ ਦੇਖਣਾ ਹੋਵੇਗਾ ਕਿ ਸਿੰਘ ਸਾਹਿਬਾਨ ਦੇ ਵੱਲੋਂ ਇਸ ਸਪਸ਼ਟੀਕਰਨ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਹਿਮਾਚਲ ਦੀ ਰਾਜਧਾਨੀ ਸ਼ਿਮਲਾ ਤੋਂ। ਸ਼ਿਮਲਾ ਦੇ ਵਿੱਚ ਮਸਜਿਦ ਵਿਵਾਦ ਤੋਂ ਬਾਅਦ ਹਿਮਾਚਲ ਦੇ ਮੰਡੀ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਖੁਦ ਹੀ ਮਸਜਿਦ ਦੀ ਗੈਰ ਕਾਨੂੰਨੀ ਉਸਾਰੀ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਦਰਅਸਲ ਇਸ ਮਸਜਿਦ ਦਾ ਵੀ ਨਜਾਇਜ਼ ਉਸਾਰੀ ਨੂੰ ਲੈ ਕੇ ਵਿਵਾਦ ਸੀ, ਜਿਸ ਦੀ ਵਜ੍ਹਾ ਨਾਲ ਪ੍ਰਸ਼ਾਸਨ ਨੇ ਨਜਾਇਜ਼ ਉਸਾਰੀ ਨੂੰ ਤੋੜਨ ਦੇ ਲਈ ਕਿਹਾ ਸੀ। ਇਸ ਤੋਂ ਪਹਿਲਾਂ ਕਿ ਪ੍ਰਸ਼ਾਸਨ ਕਾਰਵਾਈ ਕਰਦਾ, ਉਸ ਤੋਂ ਪਹਿਲਾਂ ਹੀ ਮੁਸਲਿਮ ਸਮਾਜ ਨੇ ਖੁਦ ਹੀ ਕਾਰਵਾਈ ਕਰਦੇ ਹੋਏ ਨਜਾਇਜ਼ ਉਸਾਰੀ ਨੂੰ ਤੋੜਨਾ ਸ਼ੁਰੂ ਕਰ ਦਿੱਤਾ।
कलर का मार्क लगा हुआ है, वही पीडब्ल्यूडी का निशान है, उसके बाहर उनकी जगह है। तो ये दीवार आ रही है, तो उन्होंने कहा कि आपको ये दीवार गिरा देनी चाहिए। तो हम लोगों ने कहा ठीक है, अगर आप चाहते हैं गिराना है तो गिरा दीजिए, हमें कोई एतराज़ नहीं है, क्योंकि ये आपकी जगह है। हम पहले भी आपके साथ तैयार थे और आज भी आपके साथ तैयार हैं।
ਉਧਰ ਸ਼ਿਮਲਾ ਦੇ ਸੰਜੌਲੀ ਦੇ ਵਿੱਚ ਮਸਜਿਦ ਵਿਵਾਦ ਜਾਰੀ ਹੈ। ਸੰਜੌਲੀ ਦੇ ਵਿੱਚ ਲਗਾਤਾਰ ਦੂਜੇ ਦਿਨ ਵੀ ਪ੍ਰਦਰਸ਼ਨ ਹੋਇਆ। ਵਪਾਰ ਮੰਡਲ ਨੇ ਪੂਰੇ ਸ਼ਹਿਰ ਦੇ ਵਿੱਚ ਲਾਠੀ ਚਾਰਜ ਦੇ ਵਿਰੋਧ ਦੇ ਵਿੱਚ ਬਾਜ਼ਾਰ ਬੰਦ ਰੱਖਿਆ।
मांग है कि एसपी शिमला को बर्खास्त किया जाना चाहिए। जिस प्रकार से अत्याचार हिंदुओं के ऊपर हुआ है और जो बिल्कुल शांति तरीके से वहां पे काम कर रहे थे, उसके लिए आज सारा व्यापार मंडल खड़ा है और उसी के लिए हम विरोध प्रदर्शन कर रहे हैं कि जितनी जल्दी हो इनको बर्खास्त किया जाना।
ਦੱਸ ਦਈਏ ਕਿ ਬੁੱਧਵਾਰ ਨੂੰ ਸ਼ਿਮਲਾ ਦੇ ਸੰਜੌਲੀ ਦੇ ਵਿੱਚ ਮਸਜਿਦ ਦੇ ਗੈਰਕਾਨੂੰਨੀ ਨਿਰਮਾਣ ਨੂੰ ਤੋੜਨ ਦੇ ਲਈ ਪੂਰਾ ਦਿਨ ਹੰਗਾਮਾ ਹੁੰਦਾ ਰਿਹਾ। ਆਖਿਰ ਦੇ ਵਿੱਚ ਪੁਲਿਸ ਨੂੰ ਬਲ ਪ੍ਰਯੋਗ ਕਰਕੇ ਪ੍ਰਦਰਸ਼ਨਕਾਰੀਆਂ ਨੂੰ ਖਦੇੜਨਾ ਪਿਆ ਤੇ ਇਸ ਵਿਚਾਲੇ ਮਾਹੌਲ ਤਣਾਅਪੂਰਨ ਵੀ ਹੋ ਗਿਆ ਸੀ। ਖੈਰ, ਮੰਡੀ ਤੋਂ ਇੱਕ ਖਬਰ ਜ਼ਰੂਰ ਸਾਹਮਣੇ ਆਈ, ਪਰ ਇੱਕ ਭਾਈਚਾਰਕ ਵਾਲੇ ਭਾਈਚਾਰਕ ਸਾਂਝ ਵਾਲੇ ਪਾਸੇ ਵੀ ਤੁਸੀਂ ਕਹਿ ਸਕਦੇ ਹੋ ਇਸ ਖਬਰ ਨੂੰ ਦੇਖਿਆ ਜਾ ਸਕਦਾ ਹੈ ਕਿ ਮਾਹੌਲ ਖਰਾਬ ਨਾ ਹੋਵੇ। ਜੇਕਰ ਗੈਰ ਕਾਨੂੰਨੀ ਉਸਾਰੀ ਕੋਈ ਹੈ, ਉਹ ਕਿਸੇ ਵੀ ਧਰਮ ਦੇ ਨਾਲ ਜਾਂ ਕਿਸੇ ਵੀ ਅਦਾਰੇ ਦੇ ਨਾਲ ਜੁੜੀ ਹੋਵੇ, ਜੇ ਉਹ ਖੁਦ ਹੀ ਉਸ ਦੇ ਨਾਲ ਕਦਮ ਚੁੱਕਦੇ ਨੇ ਤਾਂ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹਸਪਤਾਲਾਂ ਦੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਓਪੀਡੀ ਮੁਕੰਮਲ ਤੌਰ ਦੇ ਉੱਤੇ ਠੱਪ ਹੈ, ਡਾਕਟਰਾਂ ਦੇ ਵੱਲੋਂ ਹੜਤਾਲ।
ਜਿਸ ਦੇ ਕਾਰਨ ਹਸਪਤਾਲਾਂ 'ਚ ਇਲਾਜ ਦੇ ਲਈ ਪਹੁੰਚ ਰਹੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕ ਡਾਕਟਰਾਂ ਦੇ ਕਮਰਿਆਂ ਦੇ ਬਾਹਰ ਬੈਠ ਕੇ ਇਲਾਜ ਮਿਲਣ ਦਾ ਇੰਤਜ਼ਾਰ ਕਰ ਰਹੇ ਸੀ, ਪਰ ਜਦੋਂ ਕਈ-ਕਈ ਘੰਟੇ ਦੇ ਇੰਤਜ਼ਾਰ ਤੋਂ ਬਾਅਦ ਵੀ ਓਪੀਡੀ ਨਹੀਂ ਖੁੱਲੀ, ਫਿਰ ਮਰੀਜ਼ਾਂ ਨੂੰ ਮਜਬੂਰੀ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਤੇ ਕਲੀਨਿਕਸ ਦਾ ਰੁਖ ਕਰਨਾ ਪਿਆ।
ਅਸੀਂ ਦਵਾਈ ਲੈਣ ਵਾਸਤੇ ਹਸਪਤਾਲ ਆਏ ਆ, ਪਰ ਆਉਂਦਿਆਂ ਨੂੰ ਕਹਿੰਦੇ ਹੜਤਾਲ ਆ। ਅਸੀਂ ਬੜੇ ਪਰੇਸ਼ਾਨ ਆ, ਦਵਾਈ ਖਾਣੀ ਹੁੰਦੀ ਆ ਕੇ। ਹਾਂਜੀ, ਫਿਰ ਦਵਾਈ ਮਿਲਦੀ ਨਹੀਂ ਡਾਕਟਰਾਂ ਕੋਲ ਆ ਕੇ। ਹਾਂਜੀ।
ਆ ਸਾਡਾ ਤੀਜਾ ਗੇੜਾ ਹੈ ਜੀ। ਅੱਗੇ ਰਸ਼ ਹੀ ਪਹਿਲੀ ਗੱਲ ਇੰਨਾ ਹੁੰਦਾ ਵਾ ਕਿ ਤੁਹਾਨੂੰ ਪਤਾ ਹੀ ਆ ਕਿ ਬਾਹਰ ਇਲਾਜ ਕਰਾਉਣਾ ਕਿੰਨਾ ਮਹਿੰਗਾ ਵਾ। ਇਸ ਕਰਕੇ ਸਰਕਾਰੀ ਹਸਪੀਟਲ ਚਾਹੀਦਾ। ਤੁਸੀਂ ਆਣ ਕੇ ਦੇਖੋ, ਜਦੋਂ ਦੇਖੀਦਾ ਉਦੋਂ ਤਾਲੇ ਲੱਗੇ ਹੁੰਦੇ ਆ।
ਦਰਅਸਲ ਡਾਕਟਰਾਂ ਨੇ ਹੜਤਾਲ ਦੇ ਦੂਜੇ ਪੜਾਅ ਦੇ ਤਹਿਤ ਐਤਵਾਰ ਤੱਕ ਓਪੀਡੀ ਬੰਦ ਰੱਖਣ ਦਾ ਫੈਸਲਾ ਕੀਤਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਸਰਕਾਰ ਤੋਂ ਲਿਖਤੀ ਭਰੋਸਾ ਨਹੀਂ ਮਿਲਦਾ, ਉਹਨਾਂ ਦੀ ਸਟ੍ਰਾਈਕ ਜਾਰੀ ਰਹੇਗੀ।
ਵਿੱਚ ਵਿਚਾਲੇ ਤਾਂ ਸਰਕਾਰ ਨਹੀਂ ਕੱਢਣਾ ਜੀ। ਸਰਕਾਰ ਨੂੰ ਕੱਲ ਮੀਟਿੰਗ ਤੋਂ ਬਾਅਦ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਤੁਹਾਨੂੰ ਲਿਖਤੀ ਰੂਪ ਵਿੱਚ ਆ ਜਾਊਗਾ। ਲਿਖਤੀ ਰੂਪ ਦੇ ਵਿੱਚ ਕੁਝ ਕੰਕਰੀਟ ਆਇਆ ਨਹੀਂਗਾ। ਇਸ ਕਰਕੇ ਜੇ ਅੱਜ ਆ ਜਾਂਦਾ ਤਾਂ ਅਸੀਂ ਤਾਂ ਲੋਕਾਂ ਦੀ ਸੇਵਾ ਲਈ ਤਿਆਰ ਹੀ ਹਾਂ ਜੀ।
ਕਿਸਾਨ।
ਬਹਿਰਹਾਲ ਹੁਣ ਦੇਖਣਾ ਹੋਵੇਗਾ ਕਿ ਮਰੀਜ਼ਾਂ ਦੀ ਇਸ ਪਰੇਸ਼ਾਨੀ ਨੂੰ ਖਤਮ ਕਰਨ ਦੇ ਲਈ ਪ੍ਰਸ਼ਾਸਨ ਕੀ ਕਦਮ ਚੁੱਕਦਾ ਹੈ। ਪਰ ਫਿਲਹਾਲ ਐਤਵਾਰ ਤੱਕ ਤਾਂ ਪਰੇਸ਼ਾਨੀ ਖਤਮ ਹੁੰਦੀ ਨਜ਼ਰ ਨਹੀਂ ਆਏਗੀ। ਸੋਮਵਾਰ ਦੀ ਸਥਿਤੀ ਕੀ ਹੋਏਗੀ, ਉਹ ਸੋਮਵਾਰ ਨੂੰ ਹੀ ਪਤਾ ਲੱਗ ਸਕੇਗਾ। ਗੱਲ ਹੜਤਾਲ ਦੀ ਹੋ ਰਹੀ ਹੈ ਤਾਂ ਹੜਤਾਲ ਇੱਕ ਹੋਰ ਮਹਿਕਮੇ ਦੇ ਮੁਲਾਜ਼ਮਾਂ ਨੇ ਕੀਤੀ ਹੈ, ਉਹ ਹੈ ਬਿਜਲੀ ਵਿਭਾਗ। ਜੀ ਹਾਂ, ਪੰਜਾਬ ਭਰ ਦੇ ਵਿੱਚ ਬਿਜਲੀ ਕਾਮਿਆਂ ਨੇ ਆਪਣੀ ਹੜਤਾਲ ਦੇ ਵਿੱਚ ਪੰਜ ਦਿਨਾਂ ਦਾ ਹੋਰ ਇਜ਼ਾਫਾ ਕਰ ਦਿੱਤਾ ਹੈ, ਜਿਸ ਦੇ ਕਾਰਨ ਪੰਜਾਬ ਦੇ ਲੋਕਾਂ ਨੂੰ ਬਿਜਲੀ ਨਾਲ ਜੁੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਦਸ ਸਤੰਬਰ ਤੋਂ ਪਾਵਰਕਾਮ ਦੇ ਮੁਲਾਜ਼ਮ ਤਿੰਨ ਦਿਨਾਂ ਦੀ ਸਮੂਹਿਕ ਛੁੱਟੀ ਦੇ ਉੱਤੇ ਗਏ ਸਨ, ਪਰ ਹੁਣ ਅਧਿਕਾਰੀਆਂ ਤੇ ਮੰਤਰੀ ਨਾਲ ਮੀਟਿੰਗ ਦਾ ਸਮਾਂ ਨਾ ਮਿਲਣ ਤੇ ਪ੍ਰਦਰਸ਼ਨਕਾਰੀਆਂ ਨੇ ਆਪਣੀ ਹੜਤਾਲ ਸਤਾਰਾਂ ਸਤੰਬਰ ਤੱਕ ਵਧਾਉਣ ਦਾ ਐਲਾਨ ਕਰ ਦਿੱਤਾ ਹੈ।
ਸਾਡੇ ਵੱਲੋਂ ਜਿਹੜੀ ਇਹ ਮਾਸ ਲੀਵ ਦੀ ਕਾਲ ਦਿੱਤੀ ਗਈ ਸੀ ਦਸ, ਗਿਆਰਾਂ, ਬਾਰਾਂ ਤਰੀਕ ਦੀ, ਅੱਜ ਉਹਦਾ ਅਖੀਰਲਾ ਦਿਨ ਸੀਗਾ ਤੇ ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀਗੀ ਤੇ ਅਸੀਂ ਜਿਹੜੀ ਇਹ ਕਾਲ ਹੈਗੀ ਹੈ, ਇਹਨੂੰ ਅਸੀਂ ਸਤਾਰਾਂ ਤਰੀਕ ਤੱਕ ਇਹਦੇ ਵਿੱਚ ਵਾਧਾ ਕੀਤਾ।
ਬਿਜਲੀ ਕਾਮਿਆਂ ਦੀ ਕਲਮ ਛੋੜ ਹੜਤਾਲ ਕਾਰਨ ਦਫ਼ਤਰਾਂ ਤੇ ਗ੍ਰਿਡਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ। ਅਜਿਹੇ 'ਚ ਜੇਕਰ ਬੱਤੀ ਗਈ ਤਾਂ ਫਿਰ ਪੰਜ ਦਿਨ ਆਉਣ ਦੀ ਗਰੰਟੀ ਨਹੀਂ। ਔਰ ਗਰਮੀ ਸਤੰਬਰ ਦੇ ਮਹੀਨੇ ਦੇ ਵਿੱਚ ਵੀ ਖੂਬ ਪੈ ਰਹੀ ਹੈ ਤੇ ਜੇਕਰ ਬਿਜਲੀ ਨਾ ਆਈ ਕਿਸੇ ਥਾਂ ਦੇ ਉੱਤੇ ਤਾਂ ਲੋਕਾਂ ਨੂੰ ਫਿਰ ਫਰਕ ਤਾਂ ਪਏਗਾ। ਉਮੀਦ ਕਰਦੇ ਹਾਂ ਕਿ ਹੜਤਾਲਾਂ ਦਾ ਹੱਲ ਜ਼ਰੂਰ ਸਰਕਾਰ ਦੇ ਵੱਲੋਂ ਕੋਈ ਕੱਢਿਆ ਜਾਏਗਾ। ਅਗਲੀ ਖਬਰ ਦਾ ਰੁਖ ਕਰਦੇ, ਖਬਰ ਹੈ ਤਰਨਤਾਰਨ ਤੋਂ। ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਦਾ ਕਤਲ ਹੋ ਗਿਆ ਹੈ, ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਇੱਕ ਅਹਿਮ ਤੇ ਵੱਡੀ ਖਬਰ ਹੈ, ਗੋਲੀਆਂ ਮਾਰ ਕੇ ਉਤਾਰਿਆ ਗਿਆ ਮੌਤ ਦੇ ਘਾਟ। ਬੁਲੇਟ ਸਵਾਰ ਦੋ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਆਮ ਆਦਮੀ ਪਾਰਟੀ ਦਾ ਵਰਕਰ ਸੀ ਮ੍ਰਿਤਕ ਬਚਿੱਤਰ ਸਿੰਘ। ਪੱਟੀ ਦੇ ਪਿੰਡ ਨੌਸ਼ਹਿਰਾ ਪੰਨੂਆਂ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਔਰ ਡੈਫੀਨਿਟਲੀ ਪੁਲਿਸ ਹੁਣ ਮੁਲਜ਼ਮਾਂ ਦੀ ਭਾਲ ਕਰੇਗੀ, ਪਰ ਇੱਕ ਨੌਜਵਾਨ ਆਗੂ ਵਰਕਰ ਨਜ਼ਰ ਆ ਰਿਹਾ ਹੈ ਜੋ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਨਾਲ ਜੁੜਿਆ ਹੋਇਆ ਸੀ। ਕੁਝ ਦਿਨ ਪਹਿਲਾਂ ਖੰਨਾ ਦੇ ਵਿੱਚ ਇੱਕ ਖਬਰ ਸਾਹਮਣੇ ਆਈ ਸੀ ਜਿੱਥੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਇੱਕ ਸ਼ਖਸ ਦਾ ਕਤਲ ਹੋਇਆ ਤੇ ਇਹ ਤਰਨਤਾਰਨ ਤੋਂ ਨੌਸ਼ਹਿਰਾ ਪੰਨੂਆਂ ਤੋਂ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਦਾ ਕਤਲ ਕਰ ਦਿੱਤਾ ਗਿਆ ਹੈ, ਜੋ ਕਿ ਬੁਲੇਟ ਦੇ ਉੱਤੇ ਸਵਾਰ ਹੋ ਕੇ ਆਏ ਦੋ ਮੁਲਜ਼ਮਾਂ ਨੇ, ਜਿਹੜੇ ਫਾਇਰਿੰਗ ਕਰਨ ਵਾਲੇ ਹਮਲਾਵਰ ਸੀ, ਉਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਹਾਲਾਂਕਿ ਇਹ ਕਲੀਅਰ ਨਹੀਂ ਹੈ ਕਿ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ, ਇਸ ਦੇ ਪਿੱਛੇ ਮਨਸ਼ਾ ਕੀ ਸੀ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਹੋਰ ਐਂਗਲ ਇਸ ਪੂਰੇ ਮਾਮਲੇ ਦੇ ਵਿੱਚ ਹੈ। ਪੁਲਿਸ ਜਾਂਚ ਇਸ ਪੂਰੇ ਮਾਮਲੇ ਦੀ ਕਰ ਰਹੀ ਹੈ।
ਥੋੜ੍ਹਾ ਚਿਰ ਪਹਿਲੋਂ ਘਰੋਂ ਆਏ ਹੁਣੇ ਅਤੇ ਉਸ ਤੋਂ ਬਾਅਦ ਥੋੜ੍ਹੇ ਚਿਰ ਸਾਨੂੰ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵੱਡੇ 'ਤੇ ਅਤੇ ਇਹ ਆਂਦੇ ਬੁਲਟ 'ਤੇ ਮੁੰਡੇ ਆਏ ਆ।
ਕੱਲ੍ਹ ਭਾਜੀ ਕੋਈ ਸਾਢੇ ਕੁ ਛੇ ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲੇ ਗਏ ਆ ਜੀ।
ਕਿੰਨੀਆਂ ਗੋਲੀਆਂ ਵੱਜੀਆਂ ਵੀਰ ਜੀ?
ਤਿੰਨ ਗੋਲੀਆਂ ਲੱਗੀਆਂ ਜੀ, ਬਿਲਕੁਲ ਮੌਤ ਹੋ ਗਈ ਜੀ ਵੀਰ ਜੀ।
ਮੌਤ ਹੋ ਗਈ ਵੀਰ ਦੀ?
ਇਹ ਜੀ ਅੱਡੇ ਦੇ ਉੱਤੇ ਵਾਰਦਾਤ ਹੋਈ ਆ, ਮੁੰਡੇ ਤੋਂ ਆਏ ਇਨਫੀਲਡ ਦੇ ਉੱਤੇ ਤੇ ਉਹ ਗੋਲੀਆਂ ਮਾਰ ਕੇ ਤੇ ਚਲੇ ਗਏ ਆ।
ਜਿਹੜੇ ਮੁੰਡੇ ਨੂੰ ਗੋਲੀਆਂ ਵੱਜੀਆਂ ਉਹਦਾ ਕੀ ਨਾਂ?
ਉਹਦਾ ਨਾਂ ਜੀ ਬਿਕ- ਆਪਣਾ ਬਚਿੱਤਰ ਸਿੰਘ ਉਰਫ ਬਿੱਕਰ।
ਤੇ ਕੋਈ ਗੱਲਬਾਤ ਪਤਾ ਲੱਗੀ ਕੀ?
ਨਹੀਂ ਜੀ, ਗੱਲਬਾਤ ਨਹੀਂ, ਉੱਥੇ ਪੁਲਿਸ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਆ ਤੇ ਉਹ ਤੋਂ ਬਾਅਦ ਚ ਪਤਾ ਲੱਗੂਗਾ ਜੀ। ਅਸੀਂ ਤਾਂ ਮੁੰਡੇ ਦੇ ਮਗਰ ਹੀ ਅੱਜ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮਗਰ ਹੀ ਸਾਰਾ ਪਰਿਵਾਰ ਭੱਜ ਆਏ।
ਰੁਖ ਕਰਦੇ ਹਾਂ ਸਾਡੇ ਸਹਿਯੋਗੀ ਤਰਨਤਾਰਨ ਤੋਂ, ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਸਿਧਾਰਥ। ਸਿਧਾਰਥ, ਦੱਸੋ ਥੋੜਾ ਜਿਹਾ ਕੀ ਪੂਰਾ ਮਾਮਲਾ ਹੈ, ਕੋਈ ਰੰਜਿਸ਼ ਦਾ ਹੈ, ਕੋਈ ਗੈਂਗਸਟਰ ਐਂਗਲ ਹੈ, ਹੁਣ ਤੱਕ ਦੀ ਜਾਣਕਾਰੀ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਘਟਨਾ ਜਿਹੜੀ ਹੈ ਨੌਸ਼ਹਿਰਾ ਪੰਨੂਆਂ ਪਿੰਡ ਦੇ ਵਿੱਚ ਵਾਪਰੀ ਹੈ ਔਰ ਬਚਿੱਤਰ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਸੀ, ਜਿਸ ਦਾ ਗੋਲੀਆਂ ਮਾਰ ਕੇ ਬੁਲਟ ਸਵਾਰ ਦੋ ਮੁੰਡਿਆਂ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਜਿਹੜੀ ਹੈ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਸੀਸੀਟੀਵੀ ਜਿਹੜੇ ਕੈਮਰੇ ਨੇ ਆਸ-ਪਾਸ ਦੇ ਖੰਗਾਲੇ ਜਾ ਰਹੇ ਨੇ। ਫਿਲਹਾਲ ਤੱਕ ਹਾਲੇ ਤੱਕ ਕੋਈ ਕਿਸ ਵਜ੍ਹਾ ਕਾਰਨ ਕਤਲ ਹੋਇਆ ਇਸ ਦਾ ਉਹ ਹਾਲੇ ਸਪਸ਼ਟ ਨਹੀਂ ਹੋ ਪਾਇਆ। ਔਰ ਇਹ ਵੀ ਦੱਸ ਦਈਏ ਕਿ ਬਚਿੱਤਰ ਸਿੰਘ ਜੋ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਵਰਕਰ ਸੀ ਔਰ ਇਸ ਦੇ ਵਿੱਚ ਜਿਹੜਾ ਹੈ ਵਰਕਰੀ ਕਰਦਾ ਸੀ। ਔਰ ਇਸ ਦੇ ਨਾਲ ਹੀ ਕਿ ਇਹ ਜਿਹੜਾ ਕਿਸ ਕਾਰਨਾਂ ਕਰਕੇ ਇਸ ਦਾ ਹੋਇਆ ਇਹ ਹਾਲੇ ਸਪਸ਼ਟ ਜਿਹੜਾ ਨਹੀਂ ਹੋ ਪਾ ਰਿਹਾ, ਲੇਕਿਨ ਆਸ-ਪਾਸ ਦੇ ਸੀਸੀਟੀਵੀ ਕੈਮਰੇ ਜਿਹੜੇ ਜ਼ਰੂਰ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਔਰ ਬੁਲਟ ਤੇ ਸਵਾਰ ਹੋ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਭਰੇ ਬਾਜ਼ਾਰ ਦੇ ਵਿੱਚ ਸਾਰੀ ਘਟਨਾ ਹੋਈ ਹੈ, ਪੁਲਿਸ ਦੇ ਵਿੱਚ ਸਵਾਲ ਖੜੇ ਹੁੰਦੇ ਨੇ।
ਜੀ
ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਦਾ ਕਤਲ ਹੋ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਸ਼ਾ ਤੇ ਮੋਬਾਈਲ ਸਪਲਾਈ ਕਰਨ ਦੇ ਲਈ ਖਾਲੀ ਗੇਂਦਾਂ ਦਾ ਇਸਤੇਮਾਲ ਹੋ ਰਿਹਾ ਹੈ, ਖੁਲਾਸਾ ਹੋਇਆ। ਤੇ ਇਸ ਦਾ ਖੁਲਾਸਾ ਕਰਦਿਆਂ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਤਲਾਸ਼ੀ ਦੌਰਾਨ ਬਾਲਸ ਬਰਾਮਦ ਹੋਈਆਂ, ਜੋ ਕਿ ਨਸ਼ਾ ਕੈਪਸੂਲ ਅਤੇ ਸਮਾਰਟਫੋਨ ਦੇ ਨਾਲ ਭਰੀਆਂ ਹੋਈਆਂ ਸਨ। ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਦੋਵੇਂ ਮੁਲਜ਼ਮ ਇਹਨਾਂ ਗੇਂਦਾਂ ਨੂੰ ਜੇਲ੍ਹ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉੱਥੇ ਤੈਨਾਤ ਜੇਲ੍ਹ ਗਾਰਡ ਨੇ ਉਹਨਾਂ ਨੂੰ ਫੜ ਲਿਆ। ਇਹ ਸਮਾਨ ਖੁਦ ਜੇਲ੍ਹ ਦੇ ਵਿੱਚ ਬੰਦ ਇੱਕ ਕੈਦੀ ਨੇ ਮੰਗਵਾਇਆ ਸੀ।
ਚੱਕੀਆਂ ਦੀ ਜਿਹੜੀ ਬੈਰਕ ਨੰਬਰ ਸੱਤ ਹੈਗੀ ਆ, ਜਦੋਂ ਦੀ ਤਲਾਸ਼ੀ ਕੀਤੀ ਤਾਂ ਕਰਨ ਪੁੱਤਰ ਵਿਜੇ ਕੋਲੋਂ ਜਿਹੜਾ ਹੈਗਾ ਇਹ ਸਾਰਾ ਕੁਝ ਬਰਾਮਦ ਹੋਇਆ ਹੈਗਾ ਜੀ। ਤੇ ਜਿਹੜੇ ਇਹ ਫੈਂਕਾ ਕਰਨ ਵਾਲੀ ਪਾਰਟੀ ਵੀ ਜਿਹੜੀ ਆ ਇਹ ਅਹ, ਫੜ ਲਈ, ਉਹਦੀ ਗ੍ਰਿਫਤਾਰੀ ਪੈ ਚੁੱਕੀ ਹੈ।
ਪੁਲਿਸ ਨੇ ਦੋਵੇਂ ਮੁਲਜ਼ਮਾਂ ਸਣੇ ਜੇਲ੍ਹ ਦੇ ਅੰਦਰ ਬੰਦ ਕੈਦੀ ਕਰਨ ਕੁਮਾਰ ਦੇ ਖਿਲਾਫ ਵੀ ਕੇਸ ਦਰਜ ਕੀਤਾ ਹੈ।
ਅਗਲੀ ਖਬਰ ਹੈ ਬਟਾਲਾ ਤੋਂ। ਬਟਾਲਾ ਦੇ ਵਿੱਚ ਰਾਧਾ ਕ੍ਰਿਸ਼ਨ ਕਾਲੋਨੀ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਕੋਲ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਗੋਲੀ ਚਲਾਉਣ ਵਾਲੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੁਲਜ਼ਮ ਨੂੰ ਸਕੂਲ ਦੇ ਕੋਲ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਗਨਮੈਨ ਨੇ ਫੜਿਆ।
ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਦੋਂ ਸੁਣੀ ਆ, ਮੈਂ ਮਗਰ ਮੇਰਾ ਦੀਪੂ ਡਰਾਈਵਰ ਸੀ, ਮੈਨੂੰ ਕਹਿੰਦਾ ਕਿੱਧਰ ਚੱਲਿਆ ਰਾਜਕੁਮਾਰ? ਮੈਂ ਇਹ ਬੰਦਾ ਬਲੂ ਪੈਂਟ ਪਾਈ ਸੀ, ਸ਼ਰਟ ਚਿੱਟੀ ਪਾਈ ਸੀ, ਮੈਂ ਮਗਰ ਲੱਗ ਗਿਆ। ਡੌਲੇ ਨਗਰ ਤੋਂ ਗਾਂਹ ਪਾਰ ਕਰ ਗਿਆ ਸੀ, ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜੱਫਾ ਮਾਰ ਕੇ।
ਅਜੇ ਕਤਲ ਦੀ ਵਜ੍ਹਾ ਸਾਫ਼ ਨਹੀਂ ਹੋ ਸਕੀ ਹੈ। ਮ੍ਰਿਤਕ ਦਮਨ ਗੋਰਾਇਆ ਬਟਾਲਾ ਦਾ ਹੀ ਰਹਿਣ ਵਾਲਾ ਸੀ।
ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹਦੇ ਇੰਜਰ ਹੋਇਆ ਤੇ ਉਹਦੇ ਨਾਲ ਦੋ ਉਹਦੇ ਅ, ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ, ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਜ- ਅ, ਉਹਦਾ ਸਟੇਟਮੈਂਟ ਲੈ ਕੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਗੋਲੀ ਚਲਾਉਣ ਵਾਲੇ ਦੋ ਹਮਲਾਵਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਫੜਿਆ ਗਿਆ ਜਦਕਿ ਦੂਜਾ ਫਰਾਰ ਹੈ।